और जो भी इस तरह करेगा ड्रग का व्यापार, उसकी ऐसी प्रॉपर्टी हम जब्त करेंगे। और जो भी इस तरह करेगा ड्रग का व्यापार, उसकी ऐसी प्रॉपर्टी हम जब्त करेंगे। और जो भी इस तरह करेगा ड्रग का व्यापार, उसकी ऐसी प्रॉपर्टी हम जब्त करेंगे।
ਪਰਮਜੀਤ ਸਿੰਘ ਉਰਫ ਪੰਮਾ ਉਰਫ ਡਾਕਟਰ ਮਹਿਮੀ, ਜਿਸ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ ਸੀ 222 21/12/22 ਨੂੰ NDPS act, ਜਿਸ ਸੰਬੰਧੀ ਉਸ ਵੱਲੋਂ ਜਿਹੜੀ ਬਣਾਈ ਹੋਈ ਕੋਠੀ, ਜਿਸ ਦੀ ਕੀਮਤ 36,75,958 ਰੁਪਏ ਅਤੇ 1 ਕਰੋੜ 1 ਲੱਖ 24 ਹਜ਼ਾਰ ਰੁਪਏ ਡਰੱਗ ਮਨੀ ਵੀ ਬਰਾਮਦ ਹੋਈ ਸੀ, ਜਿਸ ਸੰਬੰਧੀ ਕੰਪੀਟੈਂਟ ਅਥਾਰਟੀ ਦਿੱਲੀ ਦੇ ਹੁਕਮ ਨੰਬਰ CADDLPUNDPS POL 524 25832 839 1524 ਰਾਹੀਂ ਫ੍ਰੀਜ਼ ਕੀਤੀ ਗਈ ਹੈ, ਜੋ ਇਸ ਨੂੰ ਨਾ ਹੀ ਕੋਈ ਖਰੀਦ ਸਕਦਾ ਹੈ, ਨਾ ਹੀ ਇਹ ਅੱਗੇ ਵੇਚੀ ਜਾ ਸਕਦੀ ਹੈ। ਇਹ ਸਾਰੇ ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਡੀਜੀਪੀ ਪੰਜਾਬ ਦੀ ਨਿਗਰਾਨੀ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਜ਼ਿਲ੍ਹਾ ਕਪੂਰਥਲਾ ਪੁਲਿਸ ਦੇ ਵੱਲੋਂ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਫਗਵਾੜਾ ਦੇ ਮੁਹੱਲਾ ਬਾਬਾ ਗਦੀਆ ਵਿਖੇ ਮੈਡੀਕਲ ਚਲਾਉਣ ਵਾਲੇ ਇੱਕ ਡਾਕਟਰ ਦੀ ਲੱਖਾਂ ਰੁਪਏ ਦੀ ਜਾਇਦਾਦ ਨੂੰ ਸੀਲ ਕਰ ਦਿੱਤਾ ਗਿਆ। ਇਸ ਕਾਰਵਾਈ ਨੂੰ ਅੰਜਾਮ ਦੇਣ ਦੇ ਲਈ ਫਗਵਾੜਾ ਪਹੁੰਚੇ ਐਸਐਸਪੀ ਵਤਸਲਾ ਗੁਪਤਾ ਨੇ ਦੱਸਿਆ ਕਿ ਫਗਵਾੜਾ ਵਿਖੇ ਮਹਿਮੀ ਮੈਡੀਕਲ ਸਟੋਰ ਦੇ ਨਾਮ ਤੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਇੱਕ ਡਾਕਟਰ ਪਰਮਜੀਤ ਸਿੰਘ ਉਰਫ ਪੰਮਾ ਉਰਫ ਡਾਕਟਰ ਪੁੱਤਰ ਸਤਿੰਦਰਪਾਲ ਵਾਸੀ ਗੁਰੂ ਨਾਨਕ ਇਨਕਲੇਵ ਬਾਬਾ ਗਦੀਆ ਨੂੰ ਪੁਲਿਸ ਦੇ ਵੱਲੋਂ 2022 ਦੇ ਵਿੱਚ ਕਾਬੂ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ, 1 ਕਰੋੜ 1 ਲੱਖ 24 ਹਜ਼ਾਰ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਸੀ। ਇਸ ਦੇ ਖਿਲਾਫ ਥਾਣਾ ਸਿਟੀ ਪੁਲਿਸ ਦੇ ਵੱਲੋਂ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕਰਦਿਆਂ ਆਰੋਪੀ ਵੱਲੋਂ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ 36,75,958 ਰੁਪਏ ਦੀ ਕੀਮਤ ਦੀ ਕੋਠੀ ਨੂੰ ਸੀਲ ਕਰ ਦਿੱਤਾ ਗਿਆ। ਐਸਐਸਪੀ ਨੇ ਦੱਸਿਆ ਕਿ ਸੀਲ ਕੀਤੀ ਹੋਈ ਪ੍ਰਾਪਰਟੀ ਆਰੋਪੀ ਨੇ ਆਪਣੀ ਪਤਨੀ ਦੇ ਨਾਮ ਤੇ ਕਰਵਾਈ ਹੋਈ ਸੀ, ਜਿਸ ਨੂੰ ਹੁਣ ਨਾ ਤਾਂ ਵੇਚਿਆ ਜਾ ਸਕਦਾ ਹੈ ਤੇ ਨਾ ਹੀ ਖਰੀਦਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਇਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਵੇਗਾ, ਜਿਸ ਕਰਕੇ ਕਿਸੇ ਨੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚੋਂ ਜੇਕਰ ਕੋਈ ਵੀ ਜਾਇਦਾਦ ਬਣਾਈ ਹੈ, ਕੋਈ ਕੀਮਤੀ ਸਮਾਨ ਬਣਾਇਆ, ਉਸ ਦੀ ਜਾਂਚ ਕਰਕੇ ਇਸੇ ਤਰ੍ਹਾਂ ਦੇ ਨਾਲ ਸੀਲ ਕੀਤਾ ਜਾਵੇਗਾ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕੋਈ ਵੀ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਏਰੀਏ ਦਾ ਕੋਈ ਵੀ ਜ਼ਿੰਮੇਵਾਰ ਵਿਅਕਤੀ ਪੁਲਿਸ ਦੀ ਮਦਦ ਨਾਲ ਉਸ ਨੂੰ ਸੈਂਟਰ ਦੇ ਵਿੱਚ ਦਾਖਲ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ, ਕੋਈ ਵੀ ਵਿਅਕਤੀ ਕਿਸੇ ਵੀ ਨਸ਼ਾ ਤਸਕਰ ਦੇ ਖਿਲਾਫ ਪੁਲਿਸ ਨੂੰ ਜਾਣਕਾਰੀ ਦੇਣਾ ਚਾਹੇ ਤਾਂ ਉਹ ਪੁਲਿਸ ਕੰਟਰੋਲ ਰੂਮ ਨੰਬਰ ਕਪੂਰਥਲਾ ਤੇ ਜਾਣਕਾਰੀ ਦੇ ਸਕਦਾ ਹੈ ਤੇ ਸੂਚਨਾ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਤੁਸੀਂ ਡੇਲੀ ਤੁਸੀਂ ਦੇਖ ਰਹੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹਿਦਾਇਤਾਂ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਉਣਾ ਹੈ, ਔਰ ਨਾਲ ਹੀ ਨਾਲ ਸੀਐਮ ਸਾਹਿਬ ਦੀ ਵੀ ਹਿਦਾਇਤਾਂ ਹੈ ਕਿ ਅਸੀਂ ਪੰਜਾਬ ਦੀ ਜਿਹੜੀ ਜਨਤਾ ਹੈ, ਉਹਨੂੰ ਆਪਾਂ ਇਹ ਨਸ਼ੇ ਤੋਂ ਮੁਕਤ ਕਰਾਉਣਾ ਹੈ। ਉਹਦੀ ਮੁਹਿੰਮ ਦੇ ਤਹਿਤ ਹੀ ਅਸੀਂ ਨਾ ਜਿੰਨੇ ਵੀ ਡਰੱਗ ਪੈਡਲਰਸ ਹੈ ਸਾਡੇ ਏਰੀਏ 'ਚ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਹੈ ਜਾਂ ਨਾ ਗੋਲੀਆਂ ਵੇਚਦੇ ਹੈ ਜਾਂ ਹੈਰੋਇਨ ਜਾਂ ਕਿਸੇ ਹੋਰ ਟਾਈਪ ਦੇ ਨਸ਼ੇ ਤੋਂ ਆਪਣੀ ਪ੍ਰਾਪਰਟੀ ਬਣਾ ਰਹੇ ਹੈ, ਉਹਨਾਂ ਨੂੰ ਅਸੀਂ ਨਾ ਕੰਟਰੋਲ ਕਰਨ ਵਾਸਤੇ ਹੁਣ ਇੱਕ ਮੁਹਿੰਮ ਤੋਂ ਨਵੀਂ ਨਹੀਂ ਹੈ, ਅਸੀਂ ਕਰਦੇ ਰਹੇ ਹਾਂ। ਹੁਣ ਅਸੀਂ ਨਾ ਇਹਦੀ ਪਬਲਿਸਿਟੀ ਵੀ ਕਰਨਾ ਸ਼ੁਰੂ ਕੀਤੀ ਹੋਈ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਜੇਕਰ ਕੋਈ ਬੰਦਾ ਨਸ਼ੇ का व्यापाਰ ਕਰਕੇ ਕੋਈ ਪ੍ਰਾਪਰਟੀ ਬਣਾਊਗਾ, ਚਾਹੇ ਉਹ ਗੱਡੀ ਹੋ, ਚਲ ਜਾਂ ਅਚਲ ਸੰਪਤੀ ਜੋ ਵੀ ਹੋ, ਚਾਹੇ ਘਰ ਬਣਾਏ, ਚਾਹੇ ਕੋਠੀ ਬਣਾਏ, ਚਾਹੇ ਜ਼ਮੀਨ ਖਰੀਦੇ, ਚਾਹੇ ਖੇਤ ਖਰੀਦੇ, ਚਾਹੇ ਗੱਡੀ, ਚਾਹੇ ਸਕੂਟਰ, ਚਾਹੇ ਮੋਟਰਸਾਈਕਲ, ਕੋਈ ਵੀ ਸਮਾਨ ਤੁਸੀਂ ਖਰੀਦੋਗੇ ਨਸ਼ੇ ਕੇ ਪੈਸੇ ਤੋਂ, ਔਰ ਜਿਹੜੀ ਸਾਨੂੰ ਸਾਡੇ ਇਨਵੈਸਟੀਗੇਸ਼ਨ ਦੇ ਵਿੱਚ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਦੀ ਹੈ ਕਿ ਤੁਹਾਡੇ ਨਾਮ 'ਚ ਜਾਂ ਤੁਹਾਡੀ ਫੈਮਿਲੀ ਕੇ ਕਿਸੇ ਵੀ ਮੈਂਬਰ ਦੇ ਨਾਮ ਤੇ ਕੋਈ ਪ੍ਰਾਪਰਟੀ ਹੈ, ਤਾਂ ਅਸੀਂ ਉਹਨੂੰ 68 ਐਫ ਕੇ ਅੰਦਰ ਉਹ ਫ੍ਰੀਜ਼ ਕਰਾਂਗੇ। ਤੋ ਇਹ ਤੁਸੀਂ ਅੱਜ ਦੇਖ ਰਹੇ ਹੋ, ਇਹ ਬੰਦਾ ਹੈਗਾ ਇੱਥੇ ਡਾਕਟਰ ਸਾਹਿਬ ਜਿਹੜੇ ਤੁਸੀਂ ਕਹਿੰਦੇ ਹੋ, ਮੈਮੀ ਮੈਡੀਕਲ ਸਟੋਰ ਚਲਾਉਂਦਾ ਹੈ। ਇਹਦੀ ਵੀ ਅਸੀਂ ਪਿੱਛੇ 2022 ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਹੋਇਆ ਸੀ ਕਮਰਸ਼ੀਅਲ ਕੁਆਂਟੀਟੀ ਦਾ, ਜਿਹਦੇ ਵਿੱਚ ਅਸੀਂ ਨਸ਼ੇ ਵਾਲੀ ਗੋਲੀਆਂ ਪਕੜੀ ਸੀ। ਸੋ ਉਹਦੀ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਸਾਡੀ ਫਗਵਾੜਾ ਟੀਮ ਨੇ ਇਹਦੀ 1 ਕਰੋੜ 24 ਲੱਖ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ। ਹੁਣ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ, ਉਹਨੂੰ ਨਾ ਤਾਂ ਤੁਸੀਂ ਪਰਚੇਸ ਕਰ ਸਕਦੇ ਹੋ, ਨਾ ਸੈਲ ਕਰ ਸਕਦੇ ਹੋ। ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਾਪਰਟੀ ਤੁਹਾਡੇ ਕਿਸੇ ਕੰਮ ਦੀ ਨਹੀਂ ਹੈ ਔਰ ਦੇਰ ਸਵੇਰ ਇਹ ਫੋਰਫੀਟ ਵੀ ਕੀਤੀ ਜਾਊਗੀ। ਤੋ ਇਸ ਕਰਕੇ ਨਾ ਅਸੀਂ ਸਾਰਿਆਂ ਨੂੰ, ਲੋਕਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਤੁਹਾਡੇ ਏਰੀਏ 'ਚ ਜਿਹੜੇ ਬੰਦੇ ਨਸ਼ਾ ਵੇਚਦੇ ਹੈ ਜਾਂ ਕੋਈ ਬੰਦਾ ਕਿਸੇ ਦੂਸਰੇ ਨੂੰ ਨਸ਼ਾ ਕਰਾਉਂਦਾ ਹੈ, ਤਾਂ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ। ਆਲਸੋ ਜਿਹੜੇ ਬੱਚੇ ਕੋਈ ਨਸ਼ਾ ਕਰ ਰਹੇ, ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਤੇ ਵੀ ਦਾਖਲ ਕਰਾਵਾਂਗੇ। ਸਾਡੀ ਪਿੱਛੇ ਵੀ ਡੀਸੀ ਸਾਹਿਬ ਨਾਲ ਔਰ ਨਾਲ ਜੋ ਸਰਕਾਰੀ ਹਸਪਤਾਲ ਹੈ, ਉਹਨਾਂ ਦੇ ਡਾਕਟਰਾਂ ਨਾਲ ਮੀਟਿੰਗ ਹੋ ਚੁੱਕੀ ਹੈ। ਅਸੀਂ ਸਾਡੀ ਜੋ ਡੀ ਐਡਿਕਸ਼ਨ ਕੀ ਕਪੈਸਿਟੀ ਹੈ, ਉਹਨੂੰ ਵਧਾ ਰਹੇ ਹਾਂ। ਉੱਥੇ ਜੋ ਡਾਕਟਰਸ ਕੀ ਜੋ ਫੈਸਿਲਿਟੀ ਹੈ, ਉਹ ਵੀ ਅਸੀਂ ਇੰਪਰੂਵ ਕਰ ਰਹੇ ਹਾਂ। ਤਾਂ ਜਿਹੜੇ ਬੱਚੇ ਜੋ ਕਿ ਵਿਕਟਿਮ ਹੈ ਨਸ਼ੇ ਦੇ, ਉਹ ਉੱਥੇ ਅਸੀਂ ਦਾਖਲ ਕਰਾਵਾਂਗੇ। ਜਿਹੜੇ ਮੋਤਬਾਰ ਬੰਦੇ ਹੈ, ਉਹ ਉਸ ਤਰ੍ਹਾਂ ਕੇ ਬੱਚੋਂ को लेके ਆ ਸਕਦੇ हैं ਸਾਡੇ ਕੋਲ ਕਿ ਤੁਸੀਂ ਦਾਖਲ ਕਰਾਓ, ਉਹ ਪੁਲਿਸ की ਮਦਦ ਸੇ ਤੁਸੀਂ ਦਾਖਲ ਕਰਾ ਸਕਦੇ ਹੋ।
ਮੈਮ, ਜਿਹੜੀ ਇਹ ਕੋਠੀ ਤੁਸੀਂ ਸੀਲ ਕੀਤੀ ਹੈ, ਇਹ ਕਿਹਦੀ ਹੈ? ਮੈਮੀ ਦੀ ਹੈ ਵੀ?
ਇਹ ਉਹਦੀ ਵਾਈਫ ਦੇ ਨਾਮ ਤੇ ਸੀ। ਅਸੀਂ ਉਹਦੇ ਵਾਈਫ ਨੂੰ ਉਹਦੇ ਵਿੱਚ ਅਸੀਂ ਪਾ ਕੇ ਫਿਰ ਕਰਕੇ ਫਿਰ ਅਸੀਂ ਅਟੈਚ ਕਰਾਈ ਹੋਈ ਹੈ।
ਤੇ ਇਹਦੇ ਪਿੱਛੇ ਹੋਰ ਵੀ ਕੋਈ ਸੀਲ ਕੀਤਾ ਗਿਆ ਜੀ?
ਇਹਦੇ ਪਿੱਛੇ ਹਜੇ ਤੋਂ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਹੈ, ਬਾਕੀ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਕੇ ਦੇਖਦੇ ਹਾਂ ਕਿ ਔਰ ਕੁਝ ਸਾਡੀ ਇਨਵੈਸਟੀਗੇਸ਼ਨ ਜੋ ਅਗਰ ਕੋਈ ਔਰ ਆਗੇ ਆਏਗਾ ਤਾਂ ਫਿਰ ਕਰਾਂਗੇ।
ਤੇ ਕੋਈ ਹੋਰ ਵਾਹਨ ਕੋਈ ਤਾਂ?
ਉਹ ਹੁਣ ਤੱਕ ਅਸੀਂ 2 ਦਿਨ ਪਹਿਲੇ ਵੀ ਤੁਸੀਂ ਦੇਖ ਸਕਦੇ ਹੋ, ਇੱਕ ਸੁਪਾਨਪੁਰ ਦੇ ਵਿੱਚ ਨਾ ਇੱਕ 37 ਲੱਖ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਹੁਣ ਸਾਡੇ ਕਾਫੀ ਪ੍ਰਪੋਜ਼ਲ ਅੰਡਰ ਪ੍ਰੋਸੈਸ ਹੈ। ਬਹੁਤ ਜਲਦੀ ਤੁਸੀਂ ਇਸ ਹਫਤੇ ਦੇ ਵਿੱਚ ਵੀ, ਅਗਲੇ ਹਫਤੇ ਦੇ ਵਿੱਚ ਵੀ ਤੁਹਾਨੂੰ ਰੋਜ਼ ਖਬਰ ਦਿੱਤੇ ਜਾਏਂਗੇ। ਜਿੱਥੇ ਵੀ ਸਾਡੀ ਕੋਈ ਪ੍ਰਾਪਰਟੀ ਅਟੈਚ ਕੀਤੀ ਜਾਊਗੀ, ਉਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਨਹੀਂ, ਇਹਦੇ ਵਿੱਚ ਵੀ ਮੈਡਮ ਕੋਈ ਮਾਮਲਾ ਹੋਰ ਕੋਈ ਕੀਤਾ, ਇਹਦੇ ਵਿੱਚ ਕੋਈ ਗੱਡੀ ਵਧੀਆ ਕੀਤੀ ਹੋਵੇ ਕੋਈ?
ਅਸੀਂ ਹੁਣ ਵੈਰੀਫਾਈ ਕਰਕੇ ਤੁਹਾਨੂੰ ਦੇਖ ਕੇ ਦੱਸਦੇ ਹਾਂ ਤੇ ਫਿਲਹਾਲ ਤਾਂ ਇਹ ਘਰ ਅਸੀਂ ਫ੍ਰੀਜ਼ ਕੀਤਾ ਹੋਇਆ ਹੈ। ਤੁਸੀਂ ਦੇਖਿਆ ਹੈ ਕਿ ਅਸੀਂ ਇੱਕ ਡਰੱਗ ਪੈਡਲਰ ਦੀ ਪ੍ਰਾਪਰਟੀ ਹੁਣੇ ਫ੍ਰੀਜ਼ ਕੀਤੀ ਹੋਈ ਹੈ। ਅਸੀਂ ਲੋਕਾਂ ਨੂੰ ਵਾਰਨ ਵੀ ਕਰ ਰਹੇ ਹਾਂ, ਜਿਹੜੇ ਨਸ਼ਾ ਦਾ ਵਪਾਰ ਕਰਦੇ ਹੈ, ਉਹਨਾਂ ਨੂੰ ਇਹ ਹਿਦਾਇਤ ਹੈ ਕਿ ਅਸੀਂ ਜੇਕਰ ਤੁਸੀਂ ਨਸ਼ੇ ਦਾ ਵਪਾਰ ਨਹੀਂ ਛੱਡਿਆ ਤਾਂ ਫਿਰ ਅਸੀਂ ਇਦਾਂ ਹੀ ਤੁਹਾਡੀ ਪ੍ਰਾਪਰਟੀਆਂ ਅਟੈਚ ਕਰਾਵਾਂਗੇ। ਅਸੀਂ ਇੱਥੇ ਨਸ਼ੇ ਦਾ ਕਾਰੋਬਾਰ ਤੁਹਾਡਾ ਨਹੀਂ ਚੱਲਣੇ ਦੇਣਾ ਹੈ। ਜੋ ਵੀ ਅਸੀਂ ਬਣਦੀ ਕਾਰਵਾਈ ਹੋਗੀ, ਅਸੀਂ ਜ਼ਰੂਰ ਕਰਾਂਗੇ।
ਮੈਮ, ਜਦੋਂ ਤੁਸੀਂ ਇਹ ਪ੍ਰਾਪਰਟੀ ਸੀਲ ਕੀਤੀ, ਇਸ ਏਰੀਏ 'ਚ ਵੀ ਕੋਈ ਕਰਾਉਂਗੇ ਇਦਾਂ ਦੀ ਅਨਾਉਂਸਮੈਂਟ?
ਹੁਣ ਅਨਾਉਂਸਮੈਂਟ ਅਸੀਂ ਕਰਨੇ ਲੱਗੇ ਹਾਂ। ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਇਹ ਪ੍ਰਾਪਰਟੀ ਨਾ ਤਾਂ ਖਰੀਦ, ਨਾ ਤਾਂ ਤੁਸੀਂ ਵੇਚਣ ਵਾਸਤੇ ਅਵੇਲੇਬਲ ਨਹੀਂ ਹੈ, ਇਹ ਸੀਜ਼ ਹੋ ਚੁੱਕੀ ਹੈ।